ਸੋ Khan Saab ਬਾਹਰ ਆ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਖਾਨ, ਕੀ ਜਜ਼ਬਾਤ ਨੇ ਇਸ ਵੇਲੇ?
ਦੁੱਖ ਦੇ ਮਾਹੌਲ ਦੇ ਵਿੱਚ ਪਹੁੰਚੇ।
ਕੀ ਹੁਣ ਕਹੀਏ ਜੀ, ਜਿਨ੍ਹਾਂ ਦੇ ਤੁਰ ਗਏ ਆ ਉਹਨਾਂ ਨੂੰ ਪਤਾ ਹੁੰਦਾ, ਮਾਂ ਤਾਂ ਮਾਂ ਹੀ ਆ। ਹੁਣ ਦੇਖੇ ਨਹੀਂ ਜਾਂਦੇ ਜੀ, ਹਨਾ? ਨਾ ਯੂਵੀ ਭਾ ਦੇਖਿਆ ਜਾਂਦਾ, ਨਾ ਨਵਰਾਜ ਭਾ ਦੇਖਿਆ ਜਾ ਰਿਹਾ। ਤੇ ਹੰਸ ਅੰਕਲ ਵੀ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਨੇ। ਤੇ ਈਵਨ ਕਿ ਅਸੀਂ ਪਹਿਲਾਂ ਇਕੱਠੇ ਹੀ ਸੀਗੇ ਸਵੇਰ ਦੇ, ਅੱਜ ਮੈਂ ਤਾਂ ਹੰਸ ਅੰਕਲ ਇਕੱਠੇ ਹੀ ਸੀਗੇ ਤੇ ਉਹ ਇੱਕਦਮ ਫੋਨ ਆਇਆ ਉਹਨਾਂ ਨੂੰ ਤੇ ਮੈਨੂੰ ਵੀ ਨਹੀਂ ਪਤਾ ਸੀਗਾ। ਤੇ ਫਿਰ ਜਦੋਂ ਮੈਨੂੰ ਵੀ ਪਤਾ ਲੱਗਿਆ ਤੇ ਮੈਂ ਫਿਰ ਆਇਆ ਫਿਰ ਫਟਾਫਟ। ਮੈਨੂੰ ਪਤਾ ਨਹੀਂ ਲੱਗਾ ਵੀ ਗੱਲ ਕੀ ਹੋਈ ਹੈ, ਕੀ ਨਹੀਂ ਹੋਈ। ਪੈਰਾਂ ਥੱਲੇ ਜ਼ਮੀਨ ਨਿਕਲ ਗਈ ਇੱਕਦਮ ਹੀ ਜਦੋਂ ਸੁਣਦੇ ਆ ਜਦੋਂ। ਹਾਂਜੀ।
ਸੁਣਨ ਚ ਵੀ ਆਇਆ ਵੀ ਕਾਫੀ ਚਿਰ ਤੇ ਬਿਮਾਰ ਚੱਲ ਰਹੇ ਸੀਗੇ ਪਿਛਲੇ ਕੁਝ ਦਿਨਾਂ ਤੋਂ।
ਹਾਂਜੀ। ਤੇ ਬਾਕੀ ਚਲੋ ਅੱਲਾ ਹੁਣ ਇਹਨੂੰ ਸਬਰ ਦੇਵੇ। ਹਾਂਜੀ।
ਠੀਕ ਹੈ।
ਮਿਲੇਗਾ। ਬਸ ਕੁਛ ਨਹੀਂ ਕਹਿਣਾ ਕੀ ਹੈ, ਜਿਨ੍ਹਾਂ ਦੇ ਚਲੇ ਜਾਂਦੇ ਉਹਨਾਂ ਕੋਲ ਲਫ਼ਜ਼ ਹੁੰਦੇ ਕਹਿਣ ਨੂੰ ਕੁਛ? ਦੇਖੋ ਤੁਸੀਂ, ਕੁਛ ਵੀ ਨਹੀਂ ਹੁੰਦਾ ਕਹਿਣ ਨੂੰ। ਚੁੱਪ ਸੀਗੇ ਸਾਰੇ, ਚੁੱਪ ਆ, ਉਹੀ ਗੱਲਾਂ ਪੁਰਾਣੀਆਂ ਯਾਦ ਕਰੀ ਜਾਂਦੇ ਆ ਤੇ ਚੁੱਪ ਸੀਗੇ ਤੇ ਬਸ।
ਬਹੁਤ ਸ਼ੁਕਰੀਆ ਖਾਨ, ਬਹੁਤ ਸ਼ੁਕਰੀਆ। ਸੋ Khan Saab ਬਾਹਰ ਆ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਖਾਨ, ਕੀ ਜਜ਼ਬਾਤ ਨੇ ਇਸ ਵੇਲੇ?
ਦੁੱਖ ਦੇ ਮਾਹੌਲ ਦੇ ਵਿੱਚ ਪਹੁੰਚੇ।
ਕੀ ਹੁਣ ਕਹੀਏ ਜੀ, ਜਿਨ੍ਹਾਂ ਦੇ ਤੁਰ ਗਏ ਆ ਉਹਨਾਂ ਨੂੰ ਪਤਾ ਹੁੰਦਾ, ਮਾਂ ਤਾਂ ਮਾਂ ਹੀ ਆ। ਹੁਣ ਦੇਖੇ ਨਹੀਂ ਜਾਂਦੇ ਜੀ, ਹਨਾ? ਨਾ ਯੂਵੀ ਭਾ ਦੇਖਿਆ ਜਾਂਦਾ, ਨਾ ਨਵਰਾਜ ਭਾ ਦੇਖਿਆ ਜਾ ਰਿਹਾ। ਤੇ ਹੰਸ ਅੰਕਲ ਵੀ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਨੇ। ਤੇ ਈਵਨ ਕਿ ਅਸੀਂ ਪਹਿਲਾਂ ਇਕੱਠੇ ਹੀ ਸੀਗੇ ਸਵੇਰ ਦੇ, ਅੱਜ ਮੈਂ ਤਾਂ ਹੰਸ ਅੰਕਲ ਇਕੱਠੇ ਹੀ ਸੀਗੇ ਤੇ ਉਹ ਇੱਕਦਮ ਫੋਨ ਆਇਆ ਉਹਨਾਂ ਨੂੰ ਤੇ ਮੈਨੂੰ ਵੀ ਨਹੀਂ ਪਤਾ ਸੀਗਾ। ਤੇ ਫਿਰ ਜਦੋਂ ਮੈਨੂੰ ਵੀ ਪਤਾ ਲੱਗਿਆ ਤੇ ਮੈਂ ਫਿਰ ਆਇਆ ਫਿਰ ਫਟਾਫਟ। ਮੈਨੂੰ ਪਤਾ ਨਹੀਂ ਲੱਗਾ ਵੀ ਗੱਲ ਕੀ ਹੋਈ ਹੈ, ਕੀ ਨਹੀਂ ਹੋਈ। ਪੈਰਾਂ ਥੱਲੇ ਜ਼ਮੀਨ ਨਿਕਲ ਗਈ ਇੱਕਦਮ ਹੀ ਜਦੋਂ ਸੁਣਦੇ ਆ ਜਦੋਂ। ਹਾਂਜੀ।
ਸੁਣਨ ਚ ਵੀ ਆਇਆ ਵੀ ਕਾਫੀ ਚਿਰ ਤੇ ਬਿਮਾਰ ਚੱਲ ਰਹੇ ਸੀਗੇ ਪਿਛਲੇ ਕੁਝ ਦਿਨਾਂ ਤੋਂ।
ਹਾਂਜੀ। ਤੇ ਬਾਕੀ ਚਲੋ ਅੱਲਾ ਹੁਣ ਇਹਨੂੰ ਸਬਰ ਦੇਵੇ। ਹਾਂਜੀ।
ਠੀਕ ਹੈ।
ਮਿਲੇਗਾ। ਬਸ ਕੁਛ ਨਹੀਂ ਕਹਿਣਾ ਕੀ ਹੈ, ਜਿਨ੍ਹਾਂ ਦੇ ਚਲੇ ਜਾਂਦੇ ਉਹਨਾਂ ਕੋਲ ਲਫ਼ਜ਼ ਹੁੰਦੇ ਕਹਿਣ ਨੂੰ ਕੁਛ? ਦੇਖੋ ਤੁਸੀਂ, ਕੁਛ ਵੀ ਨਹੀਂ ਹੁੰਦਾ ਕਹਿਣ ਨੂੰ। ਚੁੱਪ ਸੀਗੇ ਸਾਰੇ, ਚੁੱਪ ਆ, ਉਹੀ ਗੱਲਾਂ ਪੁਰਾਣੀਆਂ ਯਾਦ ਕਰੀ ਜਾਂਦੇ ਆ ਤੇ ਚੁੱਪ ਸੀਗੇ ਤੇ ਬਸ।
ਬਹੁਤ ਸ਼ੁਕਰੀਆ ਖਾਨ, ਬਹੁਤ ਸ਼ੁਕਰੀਆ। ਸੋ Khan Saab ਬਾਹਰ ਆ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਖਾਨ, ਕੀ ਜਜ਼ਬਾਤ ਨੇ ਇਸ ਵੇਲੇ?
ਦੁੱਖ ਦੇ ਮਾਹੌਲ ਦੇ ਵਿੱਚ ਪਹੁੰਚੇ।
ਕੀ ਹੁਣ ਕਹੀਏ ਜੀ, ਜਿਨ੍ਹਾਂ ਦੇ ਤੁਰ ਗਏ ਆ ਉਹਨਾਂ ਨੂੰ ਪਤਾ ਹੁੰਦਾ, ਮਾਂ ਤਾਂ ਮਾਂ ਹੀ ਆ। ਹੁਣ ਦੇਖੇ ਨਹੀਂ ਜਾਂਦੇ ਜੀ, ਹਨਾ? ਨਾ ਯੂਵੀ ਭਾ ਦੇਖਿਆ ਜਾਂਦਾ, ਨਾ ਨਵਰਾਜ ਭਾ ਦੇਖਿਆ ਜਾ ਰਿਹਾ। ਤੇ ਹੰਸ ਅੰਕਲ ਵੀ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਨੇ। ਤੇ ਈਵਨ ਕਿ ਅਸੀਂ ਪਹਿਲਾਂ ਇਕੱਠੇ ਹੀ ਸੀਗੇ ਸਵੇਰ ਦੇ, ਅੱਜ ਮੈਂ ਤਾਂ ਹੰਸ ਅੰਕਲ ਇਕੱਠੇ ਹੀ ਸੀਗੇ ਤੇ ਉਹ ਇੱਕਦਮ ਫੋਨ ਆਇਆ ਉਹਨਾਂ ਨੂੰ ਤੇ ਮੈਨੂੰ ਵੀ ਨਹੀਂ ਪਤਾ ਸੀਗਾ। ਤੇ ਫਿਰ ਜਦੋਂ ਮੈਨੂੰ ਵੀ ਪਤਾ ਲੱਗਿਆ ਤੇ ਮੈਂ ਫਿਰ ਆਇਆ ਫਿਰ ਫਟਾਫਟ। ਮੈਨੂੰ ਪਤਾ ਨਹੀਂ ਲੱਗਾ ਵੀ ਗੱਲ ਕੀ ਹੋਈ ਹੈ, ਕੀ ਨਹੀਂ ਹੋਈ। ਪੈਰਾਂ ਥੱਲੇ ਜ਼ਮੀਨ ਨਿਕਲ ਗਈ ਇੱਕਦਮ ਹੀ ਜਦੋਂ ਸੁਣਦੇ ਆ ਜਦੋਂ। ਹਾਂਜੀ।
ਸੁਣਨ ਚ ਵੀ ਆਇਆ ਵੀ ਕਾਫੀ ਚਿਰ ਤੇ ਬਿਮਾਰ ਚੱਲ ਰਹੇ ਸੀਗੇ ਪਿਛਲੇ ਕੁਝ ਦਿਨਾਂ ਤੋਂ।
ਹਾਂਜੀ। ਤੇ ਬਾਕੀ ਚਲੋ ਅੱਲਾ ਹੁਣ ਇਹਨੂੰ ਸਬਰ ਦੇਵੇ। ਹਾਂਜੀ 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 ਹਾਂਜੀ।
ਠੀਕ ਹੈ।
ਮਿਲਿਆ। ਬਸ ਕੁਛ ਨਹੀਂ ਕਹਿਣਾ ਕੀ ਹੈ, ਜਿਨ੍ਹਾਂ ਦੇ ਚਲੇ ਜਾਂਦੇ ਉਹਨਾਂ ਕੋਲ ਲਫ਼ਜ਼ ਹੁੰਦੇ ਕਹਿਣ ਨੂੰ ਕੁਛ? ਦੇਖੋ ਤੁਸੀਂ, ਕੁਛ ਵੀ ਨਹੀਂ ਹੁੰਦਾ ਕਹਿਣ ਨੂੰ। ਚੁੱਪ ਸੀਗੇ ਸਾਰੇ, ਚੁੱਪ ਆ, ਉਹੀ ਗੱਲਾਂ ਪੁਰਾਣੀਆਂ ਯਾਦ ਕਰੀ ਜਾਂਦੇ ਆ ਤੇ ਚੁੱਪ ਸੀਗੇ ਤੇ ਬਸ।
ਬਹੁਤ ਸ਼ੁਕਰੀਆ ਖਾਨ, ਬਹੁਤ ਸ਼ੁਕਰੀਆ।